ਜਦੋਂ ਅਸੀਂ ਕਿਤੇ ਇਕੱਠੇ ਹੋ ਗਏ ਕਿਸੇ ਦੇ ਨਾਲ ਦੁੱਖ ਵਿੱਚ ਹੀ ਸਾਂਝ ਪਾ ਲੈਨੇ ਨਾ ਤਾਂ ਉਹਦਾ ਦੁੱਖ ਥੋੜਾ ਜਿਹਾ ਘਟ ਜਾਂਦਾ ਹੈ ਬਹੁਤ ਖਰਾਬ ਨੇ ਇੱਥੇ ਚੋਰੀਆਂ ਡਕੈਤੀਆਂ ਦਿਨੇ ਰਾਤ ਹੋ ਰਹੀਆਂ ਨੇ ਔਰ ਮੈਂ ਪਿਛਲੇ ਦਿਨੀ ਜਿਹੜਾ ਹਫਤਾ ਪਹਿਲਾਂ ਦੀਨਾ ਆਪਣਾ ਗੀਤਾਪੁਰ ਰੋਡ ਤੇ ਜਿਹੜਾ ਕਾਂਡ ਹੋਇਆ ਉਹਦੇ ਵਿੱਚ ਸ਼ਰਮ ਸੀਸੀਟੀਵੀ ਕੈਮਰੇ ਦੇ ਵਿੱਚ ਅੱਗ ਲੰਦਾ ਮਤਲਬ ਉਹ ਉੱਥੇ ਦੇਖਿਆ ਗਿਆ ਦੀ ਗੱਲ ਆ ਕੋਈ 1:00 ਵੇ ਮੈਨੂੰ ਫੋਨ ਆਇਆ ਸੀ ਕਿ ਆਪਣੇ ਦੁਕਾਨ ਦਾ ਢਿੱਤੇ ਅੱਗ ਲੱਗੀ ਜਦੋਂ ਮਾਇਆ ਦੇ 5 ਆਪਣੇ ਫਾਇਰ ਬ੍ਰਿਗੇਡ ਵਾਲੇ ਆਏ ਦੇ ਸੀ ਅੱਗ ਬੁਝਾਉਣ ਦੇ ਸੀ ਉਹਨਾਂ ਨੇ ਆ ਆਪਣੇ ਸ਼ਟਰ-ਸ਼ਟਰ ਤੋੜ ਕੇ ਤੇ ਅੱਗ ਬੁਝਾਈ ਆ ਬੜਾ ਸਾਥ ਦਿੱਤਾ ਉਹਨਾਂ ਨੇ ਅੱਗ ਬੁਝਾਉਣ ਵਿੱਚ ਉਹ ਆਪਣੇ ਉਤੋਂ ਇਹ ਲੱਗੇ ਖੰਭਾ ਜੇ ਇੱਥੋਂ ਤਾਰ ਦਾ ਸਰਕਟ ਹੋਇਆ ਤੇ ਜਿਹਦੇ ਕਰਕੇ ਸਾਡੇ ਖੋਕੇ ਦਾ ਨੁਕਸਾਨ ਹੋਇਆ ਜੀ ਨੁਕਸਾਨ ਭਈ ਮਸ਼ੀਨਾ-ਮਸ਼ੂਨਾ ਹੀ ਅੰਦਰ ਕਟਿੰਗ ਵਾਲੀਆਂ ਕੁਰਸੀਆਂ ਹੀ ਸ਼ੀਸ਼ੇ-ਸ਼ੂਸ਼ੇ ਲੱਗੇਦੇ ਸੀ ਲੱਕੜ ਦੀ ਫਿਟਿੰਗ ਕਰਵਾਈ ਦੀ ਉਹੀ ਸੀਲਿੰਗ ਕਰਵਾਈ ਦੀ ਕੋਈ ਲਗ 1.5 ਲੱਖ ਤੋਂ 23 ਨੁਕਸਾਨ ਹੋਇਆ ਜੀ ਆਪਾਂ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਪੂਰੀ ਰਾਤ ਮੈਨੂੰ ਇੱਕ ਆਪਣੇ 12:55 ਦੇ ਫੋਨ ਆਇਆ ਸੀ ਕਿਸੇ ਦਾ ਉਹਨਾਂ ਨੇ ਦੱਸਿਆ ਕਿ ਤੁਹਾਡੀ ਦੁਕਾਨ ਤੇ ਅੱਗ ਲੱਗੀ ਹੈ ਜਦੋਂ ਮੈਂ ਆਇਆ ਤੇ ਫਾਈ ਆਪਣੇ ਫਾਈਬਰ ਗੇਟ ਤੇ ਪੀਸੀਆਰ ਵਾਲੇ ਅੱਗ ਬੁਝਾ ਰਹੇ ਸੀ ਇਹ ਸਹਾਇਤਾ ਰਾਸ਼ੀ ਕਾਦੀ ਆਏ ਤੇ ਸਿਰਫ ਇੱਕ ਕਦੇ जख्म ਤੇ ਮਲਬ ਲਾਉਣ ਵਾਲੀ ਗੱਲ ਹੈ ਵੀ ਅਸੀਂ ਵਪਾਰ ਮਿੰਡਲ ਵੱਲੋਂ ਅੱਜ ਸਵੇਰੇ ਮੈਨੂੰ ਪੱਕੂ ਪ੍ਰਧਾਨ ਜੀ ਨੇ ਇਹਨਾਂ ਦੇ ਸਵੇਰੇ ਮੈਨੂੰ ਫੋਨ ਆਇਆ ਵੀ ਐਸਐਸ ਕਾਲਜ ਰੋਡ ਤੇ ਇੱਕ ਆਪਣੇ ਕਟਿੰਗ ਦਾ ਕੰਮ ਕਰਦੇ ਨੇ ਕੀ ਨਾ ਆਪਣਾ ਵਿਕਾਸ ਵਿਕਾਸ ਜੀ ਤੇ ਇਹਨਾਂ ਦੀ ਦੁਕਾਨ ਨੂੰ ਖੋਖੇ ਨੂੰ ਅਗਲੀ ਭੇਟ ਹੋ ਗਈ ਕਿਸੇ ਤਰ੍ਹਾਂ ਸ਼ਾਰਟ ਸਰਕਟ ਦੇ ਨਾਲ ਤੇ ਇਹਨਾਂ ਦਾ ਮੈਂ ਵੇਖਿਆ ਵਾ ਵੀ ਟੋਟਲੀ ਲਾਸ ਹੈਗਾ ਦਾ ਨੁਕਸਾਨ ਕਿਤਾ ਬਹੁਤ ਜ਼ਿਆਦਾ ਵਾ ਪਰ ਮੈਂ ਪਿਛਲੇ ਦਿਨੀ ਵੀ ਗੁਰਦਾਸਪੁਰ ਚ ਬੜੀ ਘਟਨਾ ਹੋਈ ਉਹਦੇ ਵਿੱਚ ਵੀ ਜੋ ਸਾਡੇ ਕੋਲ ਤਿਲਫਲ ਹੋਇਆ ਆਪਾਂ ਉਹਨਾਂ ਨੂੰ ਮਲਮਦਾਨ ਦੀ ਕੋਸ਼ਿਸ਼ ਕੀਤੀ ਪਰ ਆਪਾਂ ਕਿਸੇ ਦਾ ਘਾਟਾ ਨਹੀਂ ਪੂਰਾ ਕਰਦੇ ਤੇ ਕੋਸ਼ਿਸ਼ ਕਰਦੇ ਆਂ ਵੀ ਆਪਾਂ ਇੱਕ ਸਮਾਜਿਕ ਤੌਰ ਤੇ ਕੇ ਸਬੂਤ ਬੇਹੀ ਇਕੱਠੇ ਇੱਕ ਦੂਜੇ ਦੇ ਨਾਲ ਹੀ ਇਕੱਠੇ ਗਏ ਆਂ ਤੇ ਅੱਜ ਅਸੀਂ ਮੇਰੇ ਸਾਥੀ ਸਾਰੇ ਰੰਜੂ ਜੀ ਸ਼ੋਕਦਰ ਜੀ ਅਨਲ ਜੀ ਪੰਕਜ ਜੀ ਸਰਨਾ ਸਾਹਿਬ ਇਹ ਸਾਰੇ ਆਏ ਨੇ ਮੇਰੇ ਨਾਲ ਵੀ ਇਸ ਕੱਕ ਇੱਕ ਦੁੱਖ ਸਾਂਝਾ ਕਰਨ ਆਏ ਆਂ ਆਪਾਂ ਦੁੱਖ ਕਿਸੇ ਦਾ ਖਤਮ ਨਹੀਂ ਕਰਦੇ ਪਰ ਇਹ ਹੈ ਇਕ ਵਪਾਰ ਮੰਡਲ ਨੇ ਇੱਕ ਉਫਰਾਲਾ ਕੀਤਾ ਦਾ ਕਿ ਆਪਾਂ ਸਮਾਜਿਕ ਤੌਰ ਤੇ ਜਿੰਨੇ ਵੀਰੇ ਦੁਕਾਨਦਾਰ ਨੇ ਭਾਵੇਂ ਉਹ ਰੇੜੀ ਫੜੀ ਵਾਲਾ ਭਾਵੇਂ ਉਹ ਕੁਸਰਾਫਾ ਤੱਕ ਹੈ ਤੇ ਪਰਮਾਤਮਾ ਕੇ ਸਾਰਿਆਂ ਦੀ ਅਹੀ ਇਹ ਦੁਆ ਮੰਗਦਾ ਸਾਰੇ ਆਪਣੇ ਘਰ ਹੱਸਦੇ ਵਸਦੇ ਰਹਿਣ ਇਹੋ ਜਿਹੇ ਪ੍ਰਾਂਡ ਕਿਸੇ ਦੁਸ਼ਮਣਾਂ ਵਾਲੇ ਹੋਏ ਪਰ ਇਹ ਸੁੱਖ ਦੁੱਖ ਜਿਹੜਾ ਨਾ ਇਹ ਇੱਕ ਜ਼ਿੰਦਗੀ ਦਾ ਪਾਰਟ ਹੈ ਇਹ ਸੁੱਖ ਦੁੱਖ ਇਹ ਆਂਦੇ ਜਾਂਦੇ ਰਹਿੰਦੇ ਨੇ ਪਰ ਇਦੋਂ ਜਦੋਂ ਅਸੀਂ ਕਿਤੇ ਇਕੱਠੇ ਹੋ ਗਏ ਕਿਸੇ ਦੇ ਨਾਲ ਦੁੱਖ ਵਿੱਚ ਹੀ ਸਾਂਝ ਪਾ ਲੈਨੇ ਨਾ ਤਾਂ ਉਹਦਾ ਦੁੱਖ ਥੋੜਾ ਜਾਂ ਘਟ ਜਾਂਦਾ ਦਾ ਉਸ ਦੁੱਖ ਨੂੰ ਘਟਾਉਣ ਵਾਸਤੇ ਅਜੇ ਫੇਰ ਆਏ ਆ ਤੇ ਆਪਾਂ ਜੋ ਵੀ ਛੋਟੀ ਜਿਹੀ ਰਾਸ਼ੀ ਇਹਨਾਂ ਨੂੰ ਦਿੱਤੀ ਹੈ ਕਿ ਆਪਣੇ ਦੁਕਾਨ ਦੀ ਮੁੜ ਕੇ ਸਫਾਈ ਕਰਨ ਕਰ ਸਕਣ ਆਪਣਾ ਮਾੜਾ ਮੋਟਾ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਣ ਜੋੜ ਕੇ ਬੇਨਤੀ ਕਰਨੀ ਹੈ ਵੀ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਕਿ ਤੁਸੀਂ ਆਪਣੀਆਂ ਆਪਣੀਆਂ ਦੁਕਾਨਾਂ ਦੀਆਂ ਸੁਰੱਖਿਆ ਜ਼ਰੂਰ ਕਰਵਾਓ ਬਹੁਤ ਲਾਜ਼ਮੀ ਹੈ ਔਰ ਆਪਣੇ ਆਪਣੇ ਦੁਕਾਨਦਾਰਾਂ ਦੇ ਚੌਂਕੀਦਾਰ ਸਿਕਿਉਰਟੀ ਗਾਰਡ ਜ਼ਰੂਰ ਰੱਖੋ ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਹਾਲਾਤ ਬਹੁਤ ਖਰਾਬ ਨੇ ਇੱਥੇ ਚੋਰੀਆਂ ਡਕੈਤੀਆਂ ਦਿਨੇ ਰਾਤ ਹੋ ਰਹੀਆਂ ਨੇ ਔਰ ਮੈਂ ਪਿਛਲੇ ਦਿਨੀ ਜਿਹੜਾ ਹਫਤਾ ਪਹਿਲਾਂ ਦੀ ਆਪਣਾ ਗੀਤਾਪੁਰ ਰੋਡ ਤੇ ਜਿਹੜਾ ਕਾਂਡ ਹੋਇਆ ਉਹਦੇ ਵਿੱਚ ਸ਼ਹਿਰਿਆਂ ਆਮ ਸੀਸੀਟੀਵੀ ਕੈਮਰੇ ਦੇ ਵਿੱਚ ਅੱਗ ਲੰਦਾ ਮਤਲਬ ਬੰਦਾ ਉੱਥੇ ਦੇਖਿਆ ਗਿਆ ਔਰ ਅੱਗੇ ਨਹੀਂ ਭੜਗੀ ਕਿ ਜੇ ਸਮੇਂ ਹੁੰਦਿਆ ਨਾ ਉਹ ਪਤਾ ਚੱਲਦਾ ਤੇ ਉਹ ਵੀ 5-7 ਦੁਕਾਨਾਂ ਦਾ ਨਕਸਾਰ ਹੋ ਜਾਣਾ ਸੀ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਦਾ ਟਾਈਮ ਰਹਿੰਦਿਆ ਪਤਾ ਲੱਗ ਗਿਆ ਤੇ ਉਹ ਅੱਗੇ ਤੋਂ ਨਾ ਕਾਬੂ ਪਾ ਲਿਆ ਤੇ ਮੈਂ ਐਸਐਸਪੀ ਸਾਹਿਬ ਅਗੇ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਸ਼ਹਿਰ ਪੀਸੀਆਰ ਵਾਲਿਆਂ ਨੇ ਇੱਕ ਪਹਿਲ ਕਰਕੇ ਤੇ ਜਿਹੜਾ ਫਾਇਮ ਬਗੇੜ ਨੂੰ ਇਨਫੋਰਮ ਕੀਤਾ ਇਹ ਸਲਾਗਾ ਯੋ ਕੰਮ ਹੈ ਤੇ ਮੈਂ ਐਸਐਸਪੀ ਸਾਹਿਬ ਅਗੇ ਬੇਨਤੀ ਕਰਦਾ ਕਿ ਜਿਹੜਾ ਗੀਤਾਬਨ ਰੋਡ ਤੇ ਕਾਂਡ ਹੋਇਆ ਜਿਸ ਬੰਦੇ ਨੇ ਅੱਗ ਲਾਈ ਹੈ ਉਸ ਸਿਟੀ ਕੈਮਰੇ ਦੇ ਵਿੱਚ ਬਿਲਕੁਲ ਸਾਹਮਣੇ ਹੈ ਉਹਨੂੰ ਬੇਨਕਾਬ ਕੀਤਾ ਜਾਵੇ ਉਹਨੂੰ ਕਾਬੂ ਕੀਤਾ ਜਾਵੇ ਕੋਈ ਕੋਈ ਐਸਾ ਸ਼ਹਿਰ ਦੇ ਵਿੱਚ ਗਰੋਥ ਨਹੀਂ ਹੈ ਜਿਹੜਾ ਇਹ ਕਾਂਡ ਕਰ ਰਿਹਾ ਹੋਵੇ